ਗਾਇਸ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਵਲੌਗ ਦੇ ਵਿੱਚ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਦੇ ਵਿੱਚ ਆਪਾਂ ਟਰੈਕਟਰ ਦੇ ਕੋਲ ਹੈ- ਆਏ ਹੋਏ ਆ ਤੇ ਅੱਜ ਆਪਾਂ ਕਰਨਾ ਹੈ, ਆਪਾਂ ਲੈ ਕੇ ਆਂਦੀ ਸੀ ਨਵੀਂ ਲਾਈਟ ਜਿਹੜੀ ਛਤਰੀ ਦੇ ਉੱਤੇ ਲੱਗਦੀ ਆ। ਇਹ ਹੁਣ ਬੜੀ ਟ੍ਰੈਂਡਿੰਗ ਦੇ ਵਿੱਚ ਚੱਲਦੀ ਪਈ ਇਸ ਟਾਈਮ ਤੇ ਤੇ ਉਹ ਉੱਥੇ ਉੱਤੇ ਲਾਉਣੀ ਆਪਾਂ, ਉੱਥੋਂ ਪੱਤੀ ਬਣਵਾ ਕੇ ਲਿਆਂਦੀ ਸੀਗੀ ਤੇ ਆ ਸਾਈਡ ਤੇ ਲਾਉਣੀ ਉੱਚੀ ਕਰਕੇ, ਜਿਹੜੀ ਛਤਰੀ ਤੋਂ ਉੱਚੀ ਉੱਚੀ ਚੱਲੇ ਕਰੇਗੀ। ਤੇ ਇਹ ਐਵੇਂ ਹੀ ਲੱਗਦੀ ਆ। ਪਹਿਲਾਂ ਇੱਥੇ ਲੱਗਦੀਆਂ ਹੁੰਦੀਆਂ ਸੀ ਛੋਟੀਆਂ ਛੋਟੀਆਂ, ਇਹ ਪਰ ਵੱਡੀ ਲਾਈਟ ਆ, ਇਹ ਉੱਪਰ ਲੱਗਣੀ ਆ ਉੱਥੇ। ਤੇ ਹੁਣ ਅੱਜ ਆਪਾਂ ਇਹਦੀ ਫਿਟਿੰਗ ਕਰਨੀ ਆ ਤੇ ਨਾਲੇ ਤੁਹਾਨੂੰ ਚੈੱਕ ਕਰਾਉਣੇ ਆ ਵੀ ਕਿਵੇਂ ਕਰਨੀ ਆ। ਮੇਰਾ ਇਰਾਦਾ ਇਹ ਆ ਜਿਹੜੀ ਪੱਤੀ ਆ ਨਾ, ਇਹ ਪੱਤੀ ਜਿਹੜਾ ਆ ਜਿਹੜਾ ਨਟ ਦੇ ਨਾ ਛਤਰੀ ਜਿਹਦੇ ਨਾਲ ਕਸੀਚੀ ਹੁੰਦੀ ਆ ਜਿਹੜੀ ਫਾਈਬਰ ਉੱਤੋਂ, ਇਹ ਇਹਦੇ ਵਿੱਚ ਪੱਤੀ ਕੱਸ ਕੇ ਤੇ ਇੱਥੋਂ ਸਿੱਧੇ ਆਪਾਂ ਕੱਸ ਕੇ ਜਦੋਂ ਇੰਜ ਲਾ ਦੇਣੀ ਆ ਤੇ ਇਸ ਨਟ ਦੇ ਵਿੱਚ ਇੱਥੇ ਲਾਈਟ ਕੱਸੀ ਜਾਵੇਗੀ ਤੇ ਉੱਪਰ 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 ਲਾਈਟ ਕਸੀਚੇਗੀ। ਤੇ ਹੁਣ ਮੈਂ ਆਹ ਪੱਤੀ ਪਹਿਲਾਂ ਕੱਸ ਲਵਾਂ ਤੇ ਕੱਸ ਕੇ ਤੁਹਾਨੂੰ ਕਰਾਉਣਾ ਵਾ ਚੈੱਕ। ਬਾਕੀ ਲਾਈਟ ਵੀ ਤੁਸੀਂ ਵੇਖ ਹੀ ਲਈ, ਤੁਹਾਡੇ ਸਾਹਮਣੇ ਹੀ ਆ। ਤੇ ਹੁਣ ਮੈਂ ਤੁਹਾਨੂੰ ਆ ਪੱਤੀ ਕੱਸ ਕੇ ਤੇ ਫਿਰ ਵਿਖਾਉਣਾ ਵਾ। ਤੇ ਗਾਇਸ, ਆਪਾਂ ਨਾ ਨਟ ਤਾਂ ਖੋਲ ਲਿਆ ਔਖੇ ਸੌਖੇ ਹੋ ਕੇ ਤੇ ਹੁਣ ਪੱਤੀ ਲਾਉਣੇ ਆ ਵਿੱਚ ਤੇ ਫਿਰ ਕੱਸਦੇ ਆ, ਫਿਰ ਜਾ ਕੇ ਲਾਈਟ ਲੱਗੇਗੀ। ਇੱਧਰ ਦੇਖੋ, ਆਹ ਪੱਤੀ ਲੱਗਣੀ ਵਿੱਚ ਐਦਾਂ, ਜਿਵੇਂ ਹੁਣ ਆਹ ਲੱਗ ਗਈ। ਲੱਗ ਕੇ ਤੇ ਹੁਣ ਇਹਦਾ ਨਟ ਕੱਸਣਾ ਆਪਾਂ ਤੇ ਕੱਸ ਕੇ ਤੇ ਫਿਰ ਤੁਹਾਨੂੰ ਕਰਾਉਣੇ ਆ ਚੈੱਕ। ਇੱਧਰ ਦੇਖੋ, ਪਹਿਲਾਂ ਮੈਂ ਐਸ ਨਟ ਦੇ ਵਿੱਚ ਪੱਤੀ ਕੱਸਣ ਲੱਗਾ ਹਾਂ ਇਹਦੇ ਵਿੱਚ। ਫਿਰ ਜਦੋਂ ਇਹਦੇ ਵਿੱਚ ਆਪਾਂ ਕੱਸਦੇ ਹਾਂ ਨਾ ਆਹ ਜਿਹੜੇ ਨਟ ਦੇ ਵਿੱਚ ਪੱਤੀ, ਇਸ ਦੇ ਵਿੱਚ ਆ ਜਿਹੜਾ ਪਾਸਾ, ਕਿਉਂਕਿ ਜਦੋਂ ਇੰਜ ਲੱਗੇਗੀ ਫਿਰ ਇਸ ਪਾਸੇ ਲਾਈਟ ਲੱਗੇਗੀ, ਬਾਹਰਲੇ ਪਾਸੇ ਇੰਜ ਆ ਜਾਵੇਗਾ ਜਿਹੜੀ ਚੀਜ਼, ਐਦਾਂ ਐਦਾਂ ਲਾਈਟ ਲੱਗਣੀ, ਉਹ ਵੀ ਉੱਪਰ ਜਾਵੇਗੀ ਲਾਈਟ ਸਾਰੀ। ਤੇ ਜੇ ਇਸ ਨਟ ਦੇ ਵਿੱਚ ਕੱਸਦੇ ਹਾਂ ਫਿਰ ਆ ਜਿਹੜੀ ਲਾਈਟ ਸੀ ਨਾ ਇਹਦੇ ਵਿੱਚ ਆ ਜਿਹੜਾ ਪਾਸ ਆ ਜਿਹੜੀ ਚੀਜ਼ ਇਹਦੇ ਵਿੱਚ ਅੜਦੀ ਸੀ ਲਾਈਟ ਦੇ ਵਿੱਚ। ਤੇ ਹੁਣ ਆਪਾਂ ਕੀ ਕੀਤਾ ਹੈ, ਇਸ ਨਟ ਦੇ ਵਿੱਚ ਸਿੱਧਾ ਹੀ ਆਪਾਂ ਇਹਨੂੰ ਕੱਸ ਦੇਣਾ ਹੈ। ਤੇ ਬਾਕੀ ਹੁਣ ਮੈਂ ਤੁਹਾਨੂੰ ਆ ਲਾਈਟ ਕੱਸ ਕੇ ਫਿਰ ਵਿਖਾਉਣਾ ਵਾ। ਤੇ ਮਿੱਤਰੋ, ਆਪਾਂ ਪੱਤੀ ਕੱਸ ਦਿੱਤੀ ਆ, ਇੱਧਰ ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਇਹਦੇ ਉੱਤੇ ਬਸ ਨਾ ਆ ਲਾਈਟ ਬਸ ਇਦਾਂ ਕਰਕੇ ਫਿੱਟ ਕਰ ਦੇਣੀ ਆ ਐਦਾਂ। ਬਾਕੀ ਮੈਂ ਤੁਹਾਨੂੰ ਨਾ ਇੱਕ ਵਾਰੀ ਇਹਨੂੰ ਕੱਸ ਕੇ ਫਿਰ ਤੁਹਾਨੂੰ ਲੁੱਕ ਚੈੱਕ ਕਰਾਉਣਾ ਵੀ ਲਾਈਟ ਦੀ ਫਿਟਿੰਗ ਕਿੱਦਾਂ ਆਈ ਆ। ਤੇ ਗਾਇਸ, ਕਰੋ ਚੈੱਕ ਲੁੱਕ ਟਰੈਕਟਰ ਦੀ, ਦੇਖੋ ਘੈਂਟ ਲੱਗਦੀ ਵੀ ਨਾ, ਪੂਰੀ ਲਾਈਟ ਲੱਗੀ ਹੈ। ਜੇ ਮੈਂ ਕੱਸੀ ਨਹੀਂ, ਬਸ ਮੈਂ ਟੈਂਪਰੇਰੀ ਇੱਕ ਵਾਰੀ ਨਟ ਕੱਸਿਆ ਹੀ ਆ ਮੈਂ ਤੁਹਾਨੂੰ ਚੈੱਕ ਕਰਾਉਣ ਵਾਸਤੇ। ਦੇਖੋ, ਲੱਗਦੀ ਨਾ ਪੂਰੀ ਤਾਕੜ ਚੀਜ਼।
ਲੱਗੇ ਵੀ ਫਿਟਿੰਗ ਵੀ ਬੜੀ ਸੋਹਣੀ ਆਈ ਇਹਦੀ। ਆਪਾਂ ਜਿਵੇਂ ਆਪਾਂ ਚਾਹੁੰਦੇ ਹਨਾ ਵੀ ਜਿਵੇਂ ਵੀਡੀਓ ਦੇ ਵਿੱਚ ਵੇਖੀ ਦੀਆਂ ਸੀ, ਕਈਆਂ ਨੇ ਫਿੱਟ ਕੀਤੀ ਹੋਈ ਸੀ ਲਾਈਟ, ਐਵੇਂ ਹੀ ਫਿੱਟ ਹੁੰਦੀ ਆ। ਤੇ ਮੈਨੂੰ ਇਹ ਸੀਗਾ ਵੀ ਕਸੀਚਣੀ ਨਹੀਂ ਗੀ। ਆਪਾਂ ਫਿਰ ਪੱਤੀ ਵੇਖੋ ਉਸ ਹਿਸਾਬ ਨਾਲ ਆਪਾਂ ਬਣਵਾਈ। ਇੱਥੋਂ ਇੰਜ ਜਾ ਕੇ ਇੱਥੋਂ ਵਲ ਪੈ ਕੇ ਫਿਰ ਇੰਜ ਜਾ ਕੇ ਫਿਰ ਨਟ ਦੇ ਵਿੱਚ ਸਿੱਧੀ ਕੱਸੀ ਆ। ਤੇ ਬਾਕੀ ਨਾ ਹਜੇ ਨਾ ਇਹ ਥੋੜੀ ਪੱਤੀ ਕਮਜ਼ੋਰ ਆ ਮੇਰੇ ਹਿਸਾਬ ਨਾਲ। ਇੱਧਰ ਦੇਖੋ, ਆਹ ਨਾ ਪੱਤੀ ਇੱਧਰ ਦੇਖੋ, ਥੋੜੀ ਥੋੜੀ ਲਾਈਟ ਹਿੱਲਦੀ ਆ। ਇੱਧਰ ਦੇਖੋ, ਪੱਤੀ ਥੋੜੀ ਜਿਹੀ ਹੌਲੀ ਆ, ਲਾਈਟ ਆ ਜਿਹੜੀ ਆ ਨਾ ਇਹਦਾ ਵਜਨ ਥੋੜਾ ਜ਼ਿਆਦਾ ਭਾਰੀ ਆ। ਤੇ ਬਾਕੀ ਹੁਣ ਇੱਕ ਵਾਰੀ ਆਪਾਂ ਇਹਨੂੰ ਐਵੇਂ ਹੀ ਕੱਸ ਦਿੰਦੇ ਆ ਟੈਂਪਰੇਰੀ, ਬਾਕੀ ਦੋ ਤਿੰਨ ਦਿਨ ਲਾ ਕੇ ਚਾਅ ਜਿਹਾ ਪੂਰਾ ਕਰ ਲਈਏ, ਫਿਰ ਪੱਤੀ ਵਧੀਆ ਬਣਵਾ ਕੇ ਤੇ ਇੱਕ ਵਾਰੀ ਚਾਲੂ ਕਰ ਲਈਏ ਇਹਨੂੰ, ਤੇ ਫਿਰ ਆਪਾਂ ਹੈਵੀ ਪੱਤੀ ਬਣਵਾ ਕੇ ਫਿਰ ਪੱਕੀ ਫਿੱਟ ਕਰ ਦੇਵਾਂਗੇ। ਬਾਕੀ ਤੁਸੀਂ ਦੱਸੋ ਕਿੱਦਾਂ ਦੀ ਲੁੱਕ ਆਉਂਦੀ ਵੀ ਲਾਈਟ ਲੱਗੀ ਹੋਈ। ਹੁਣ ਮੈਂ ਇਹਨੂੰ ਥੋੜੀ ਕੱਸ ਲਵਾਂ ਇੱਕ ਵਾਰੀ ਲਾਈਟ ਨੂੰ, ਫਿਰ ਵੇਹਨੇ ਸ਼ਾਇਦ ਪੱਤੀ ਨਾ ਹੀ ਹਿੱਲੇ। ਤੇ ਗਾਇਸ ਆਪਾਂ ਨਾ ਇੱਕ ਵਾਰੀ ਲਾਈਟ ਕਰ ਦਿੱਤੀ ਆ, ਫੁੱਲ ਕੱਸ ਦਿੱਤੀ ਆ, ਤੇ ਕੱਸਿਆਂ ਵੀ ਇੰਨੀ ਕੋਈ ਖਾਸ ਹਟੀ ਨਹੀਂ, ਹਿੱਲਦੀ ਤਾਂ ਅਜੇ ਵੀ ਹੈਗੀ, ਪਰ ਅੱਗੇ ਨਾਲ ਥੋੜਾ ਜਿਹਾ ਫਰਕ ਪੈ ਗਿਆ। ਤੇ ਬਾਕੀ ਨਾ ਹੁਣ ਇਹਦੀ ਮੈਂ ਪਿੰਡ ਲੈ ਕੇ ਜਾਵਾਂਗਾ ਥੋੜੇ ਟਾਈਮ ਨੂੰ, ਇੱਕ ਇਹਦੀ ਵਾਇਰਿੰਗ ਕਰਾ ਕੇ ਲਿਆਵਾਂਗੇ। ਇਹਨਾਂ ਇਹਨਾਂ ਦੇ ਨਾਲ ਇੱਕ ਅੱਧਾ ਹੋਰ ਸੁੱਚ ਵੇਹਨੇ ਅਟੈਚ ਕਰਾ ਦਿੰਦੇ, ਜਿਹੜੇ ਆ ਸੁੱਚ ਲੱਗੇ ਹੋਏ ਨੇ, ਤੇ ਲਾਈਟ ਦਾ ਸੁੱਚ ਇੱਕ ਵੱਖਰਾ ਹੀ ਕਰਾ ਦਿੰਦੇ ਆ। ਤੇ ਹੁਣ ਜਦੋਂ ਪਿੰਡ ਲੈ ਕੇ ਜਾਵਾਂਗੇ ਆਪਾਂ ਇਹਦੀ ਕਰਾਉਣ ਵਾਸਤੇ, ਬਟਨ ਲਵਾਉਣ ਵਾਸਤੇ, ਤੇ ਉਦੋਂ ਤੁਹਾਨੂੰ ਵਿਖਾਉਣੇ ਆ। ਤੇ ਗਾਇਸ ਤੁਸੀਂ ਵੇਖਿਆ ਆਪਾਂ ਲਾਈਟ ਫਿੱਟ ਕੀਤੀ ਤੇ ਮੈਂ ਵਾਇਰਿੰਗ ਕਰਾਉਣ ਚੱਲਿਆ ਹਾਂ, ਤੇ ਫਿਰ ਮੈਂ ਨਾ ਦਿਮਾਗ ਦੇ ਵਿੱਚ ਆਈ ਇੱਕ ਆ ਜਿਹੜੀ ਸਿੱਧੀ ਪੱਤੀ ਆ, ਇਹ ਮੈਂ ਤੁਹਾਨੂੰ ਹੁਣ ਉੱਤੇ ਜਾ ਕੇ ਦੱਸਦਾ ਵੀ ਆਪਾਂ ਕਿਵੇਂ ਫਿੱਟ ਕਰਕੇ ਵੇਖਣੇ ਆ। ਮੈਨੂੰ ਲੱਗਦਾ ਉਵੇਂ ਵੀ ਪੱਤੀ ਸਹੀ ਲੱਗੀ, ਕਿਉਂਕਿ ਨਾ ਐਵੇਂ ਤੁਸੀਂ ਨਾ ਇੱਧਰ ਵੇਖੋ, ਥੋੜੀ ਜਿਹੀ ਨਾ ਲਾਈਟ ਇੰਜ ਲੱਗਦਾ ਨਾ ਜਿਵੇਂ ਐਂ ਨੂੰ ਵਿੰਗੀ ਡਿੱਗਦੀ ਹੁੰਦੀ ਆ, ਕਿਉਂਕਿ ਉਹ ਜਿਹੜੀ ਪੱਤੀ ਨਾ ਉਹਦੇ ਤੇ ਭਾਰ ਜਦੋਂ ਪਿਆ ਨਾ ਤੇ ਉਹ ਥੋੜੀ ਬੈਂਡ ਹੋ ਗਈ, ਇੰਜ ਵਿੰਗੀ ਹੋ ਗਈ ਆ। ਤੇ ਹੁਣ ਨਾ ਆਪਾਂ ਉਤਲੇ ਪਾਸੇ ਜਿਹੜਾ ਹੈਗਾ ਨਾ ਨਟ, ਮੈਂ ਤੁਹਾਨੂੰ ਉੱਤੇ ਜਾ ਕੇ ਵਿਖਾਉਣਾ ਵਾ, ਉਹ ਪੱਤੀ ਇੰਜ ਰੱਖ ਕੇ ਇੱਦਾਂ ਹੀ ਨਟ ਵਿੱਚ ਕੱਸ ਕੇ ਤੇ ਇੱਧਰਲੇ ਪਾਸੇ ਲਾਈਟ ਕੱਸ ਦਿੰਦੇ ਆ। ਤੇ ਹੁਣ ਮੈਂ ਉੱਤੇ ਜਾ ਕੇ ਤੁਹਾਨੂੰ ਵਿਖਾਉਣਾ ਵਾ। ਇੱਧਰ ਦੇਖੋ ਗਾਈਸ, ਆਪਾਂ ਨਾ ਮੇਰਾ ਇਰਾਦਾ ਇੰਜ ਰੱਖ ਕੇ ਨਾ ਆਹ ਜਿਹੜੀ ਚੀਜ਼ ਇੰਜ ਇਹਦੇ ਵਿੱਚ ਕੱਸ ਦਿੰਦੇ ਆ, ਕੱਸ ਕੇ ਤੇ ਆ ਜਿਵੇਂ ਆ ਸਾਰਾ ਨਟ ਖੁੱਲ ਜਾਵੇਗਾ। ਆਪਾਂ ਇਹਨੂੰ ਇੰਜ ਰੱਖ ਕੇ ਕੱਸ ਕੇ ਤੇ ਇਹਦੇ ਉੱਤੇ ਲਾਈਟ ਫਿੱਟ ਕਰਦੇ ਆ। ਆਹ ਜਿਹੜੀ ਚੀਜ਼ ਦੇ ਇੰਜ ਆਵੇਗੀ, ਆ ਜਿਹੜਾ ਪਾਸਾ ਪਿੱਛੇ ਆਵੇਗਾ, ਤੇ ਆ ਪੱਤੀ ਇੰਜ ਕਰਕੇ ਫਿੱਟ ਵੇਹਨੇ ਆ ਲਾਈਟ ਕਿੱਦਾਂ ਲੱਗਦੀ ਆ। ਇਸ ਆਪਾਂ ਜਿਹੜੀ ਸਾਈਡ ਤੇ ਪੱਤੀ ਪਹਿਲਾਂ ਕੱਸੀ ਸੀ ਨਾ, ਉਹ ਖੋਲ ਕੇ ਤੇ ਹੁਣ ਮੈਂ ਆ ਜਿਹੜੀ ਪੱਤੀ ਕੱਸੀ ਆ ਤੇ ਇਹਦੇ ਉੱਤੇ ਲਾਈਟ ਕੱਸ ਕੇ ਵੇਹਨੇ ਆ ਕੀ ਰਿਜ਼ਲਟ ਮਿਲਦਾ। ਹੁਣ ਮੈਨੂੰ ਇਹਦੇ ਉੱਤੇ ਲਾਈਟ ਕਿਹੜੀ ਕੱਸਣ ਦਿਓ। ਤੇ ਗਾਈਸ ਆਪਾਂ ਕਰਤੀ ਸੀ ਲਾਈਟ ਫਿੱਟ, ਤੁਸੀਂ ਵੀ ਕਰ ਸਕਦੇ ਚੈੱਕ, ਸਾਹਮਣੇ ਦੇਖੋ। ਤੇ ਮਿੱਤਰੋ ਆਪਾਂ ਪਹੁੰਚ ਗਏ ਦੁਕਾਨ ਤੇ, ਹੁਣ ਵਾਇਰਿੰਗ ਕਰਾਉਣੇ ਆ, ਇੱਕ ਬਟਨ ਲਵਾਉਣਾ ਹੈ ਤੇ ਹੁਣ ਅਰਥ ਦਿੰਦੇ ਪਏ ਨੇ, ਅਰਥ ਦੇ ਕੇ ਤੇ ਫਿਰ ਚਲਾਉਣੇ ਇਹਨੂੰ। ਤਿੰਨ ਦੋ ਤਿੰਨ ਰੰਗ। ਤੇ ਮਿੱਤਰੋ ਲਾਈਟ ਦੀ ਵਾਇਰਿੰਗ ਹੋ ਗਈ ਆ ਤੇ ਸੁੱਚ ਤੁਹਾਨੂੰ ਵਿਖਾ ਦਿੰਨੇ, ਲਾ ਦਿੱਤਾ ਆਪਾਂ ਹੈਂ। ਆਓ ਇੱਕ ਸਾਈਡ ਤੇ ਲਾ ਕੇ ਸੁੱਚ ਲਾ ਦਿੱਤਾ ਕਿਉਂਕਿ ਉਹ ਪੱਤੀ ਦੇ ਵਿੱਚ ਥਾਂ ਨਹੀਂ ਹੈਗੀ ਸੀਗੀ। ਤੇ ਹੁਣ ਘਰੇ ਜਾ ਕੇ ਤੁਹਾਨੂੰ ਵਿਖਾਉਣੇ ਆ ਕਿਵੇਂ ਚੱਲਦੀ ਆ। ਨਹੀਂ ਹੁਣ ਚਾਨਣੇ ਚਾਨਣ ਜ਼ਿਆਦਾ ਪਤਾ ਨਹੀਂ ਲੱਗਦਾ। ਤੇ ਆ ਇੰਡੀਕੇਟਰ ਵੀ ਆਪਣਾ ਖਰਾਬ ਸੀਗਾ ਬਲਬ, ਇਹ ਵੀ ਹੁਣ ਪਵਾ ਦਿੱਤਾ ਆਪਾਂ।
ਧਿਆਨ ਨਾਲ। ਵੇਖੋ ਕਿੰਨੇ ਦਿਨ ਕੱਢਦਾ। ਤੇ ਮਿੱਤਰੋ, ਮੈਂ ਜਾਂਦਾ ਪਿਆ ਹਾਂ ਤੇ ਇੱਥੇ ਆਪਣੇ ਗੱਠਾਂ ਵੱਜਦੀਆਂ ਪਈਆਂ ਤੇ ਮੈਂ ਤੁਹਾਨੂੰ ਕਿਹਾ ਵਿਖਾ ਦਿੰਦੇ। ਚੱਲ ਆ ਵੀ ਕੰਮ ਬੜਾ ਔਖਾ। ਦੇਖੋ ਟਰੈਕਟਰ ਤੋਂ ਇਹਦਾ ਟਰਾਲਾ ਨਹੀਂ ਚੜਦਾ ਪਿਆ, ਕਿੱਡਾ ਵਜਨ ਹੋਵੇਗਾ ਗੱਠਾਂ ਦੇ ਵਿੱਚ। ਅੱਗੇ ਟਰੈਕਟਰ ਪੂਰਾ ਖੜਾ ਹੋ ਗਿਆ ਸੀ, ਹੁਣ ਉਹ ਵੀ ਦੂਜਾ ਟਰੈਕਟਰ ਵੀ ਲੈ ਕੇ ਆਉਂਦੇ ਪਏ ਤੇ ਇੱਕ ਹੋਰ ਮਗਰ ਲਾਇਆ ਹੈ ਤੇ ਫੇਰ ਚੜਾਉਣਗੇ ਮੇਰੇ ਹਿਸਾਬ ਨਾਲ, ਫੇਰ ਚੜੇਗਾ, ਕਿਉਂਕਿ ਇਕੱਲੇ ਟਰੈਕਟਰ ਤੋਂ ਉਹ ਮਗਰ ਵੀ ਫੋਰ ਬਾਈ ਫੋਰ ਸੀਗਾ ਤੇ ਅੱਗੇ ਨਵੇਂ ਮਾਡਲ ਵਾਲਾ ਅੱਠ ਸੌ ਪਚਵੰਜਾ ਹੈ। ਬਾਕੀ ਹੁਣ ਮੈਨੂੰ ਛੇਤੀ, ਮੈਂ ਤਾਂ ਘਰੇ ਚੱਲਿਆ, ਨਹੀਂ ਤੇ ਮੈਂ ਤੁਹਾਨੂੰ ਵਿਖਾਉਣਾ ਜ਼ਰੂਰ ਸੀਗਾ। ਤੇ ਗਾਇਸ, ਤੁਸੀਂ ਚੈੱਕ ਕਰ ਸਕਦੇ ਜੇ ਆਪਣੀ ਲਾਈਟ ਦੀ ਫਿਟਿੰਗ ਤੇ ਕਿੱਦਾਂ ਲੱਗੀ ਤੁਹਾਨੂੰ ਸਾਰਿਆਂ ਨੂੰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਤੇ ਮੈਨੂੰ ਤਾਂ ਬੜੀ ਵਧੀਆ ਲੱਗੀ ਆ। ਤੇ ਬਾਕੀ ਤੁਸੀਂ ਆਪਣਾ ਟਰੈਕਟਰ ਚੈੱਕ ਕਰ ਸਕਦੇ ਜੇ। ਤੇ ਬਾਕੀ ਆਪਣਾ ਅੱਜ ਦਾ ਵਲੌਗ ਇੱਥੇ ਤੱਕ ਦਾ ਸੀਗਾ। ਜੇ ਵਧੀਆ ਲੱਗਾ, ਲਾਈਕ, ਸ਼ੇਅਰ ਨਾਲ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਮਿਲਦੇ ਹਾਂ ਕੱਲ ਨੂੰ ਨਵੇਂ ਵਲੌਗ ਦੇ ਵਿੱਚ।